ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆ ਦੋ ਤਿੰਨ ਦਿਨ ਤੋਂ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਸਾਹਿਬ ਜੀ ਦੀ ਆਸਾ ਜੀ ਦੀ ਵਾਰ ਦੀ ਵੀਡੀਓ। ਤੇ ਕੁਝ ਸ਼ਰਾਰਤੀ ਅਨਸਰ ਜਿਨ੍ਹਾਂ ਨੂੰ ਮਹਾਂਪੁਰਸ਼ਾਂ ਦੇ ਗੁਣਾਂ ਬਾਰੇ ਨਹੀਂ ਪਤਾ, ਉਹ ਅਣਗਿਣੇ ਲੋਕ ਨੇ ਜਿਨ੍ਹਾਂ ਦੇ ਕੋਲ ਗੁਣ ਕੋਈ ਨਹੀਂ, ਜਿਨ੍ਹਾਂ ਨੂੰ ਗੁਣ ਬਾਰੇ ਕੋਈ ਜਾਣਕਾਰੀ ਨਹੀਂ। ਮਹਾਂਪੁਰਸ਼ ਸਾਰੀ ਦਿਹਾੜੀ ਸੰਗਤਾਂ ਦੀ ਸੇਵਾ ਵਿੱਚ ਰਹਿੰਦੇ ਨੇ, ਫਿਰ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦੇ ਕੀਰਤਨ ਵੀ ਆਪ ਖੁਦ ਕਰਦੇ ਨੇ, ਲੰਗਰਾਂ ਦੀ ਸੇਵਾ ਵੀ ਕਰਦੇ ਨੇ ਤੇ ਬੱਚਿਆਂ ਨੂੰ ਸਿਖਾਉਂਦੇ ਵੀ ਨੇ। ਕਿਸੇ ਦੇ ਮਨ ਵਿੱਚ ਹੋਵੇ ਵੀ ਨਿਹੰਗ ਸਿੰਘ ਨੇ ਕੀ ਪਤਾ ਉਹਨਾਂ ਨੂੰ ਕੀਰਤਨ ਵੀ ਆਉਂਦਾ ਕਿ ਨਹੀਂ, ਕਿ ਬਾਬਾ ਜੀ ਹਰੇ ਖਿੱਚ ਕੇ ਪੈ ਰਹੇ ਨੇ ਬੱਚੇ ਨੂੰ ਤਬਲੇ ਤੇ। ਮੈਂ ਖੁਦ ਬਾਬਾ ਜੀ ਦੇ ਨਾਲ ਆਸਾ ਜੀ ਦੀ ਵਾਰ ਦਾ ਕੀਰਤਨ ਕਰਾਉਂਦਾ ਸੀ। ਕਦੀ ਤਬਲੇ ਤੇ ਹੋਣਾ, ਕਦੀ ਸਾਈਡ ਤੇ ਬਹਿਣਾ, ਕਦੀ ਆਪ ਵਿਚਕਾਰ ਕੀਰਤਨ ਕਰਨਾ, ਬਾਬਾ ਜੀ ਨੇ ਤਬਲਾ ਵਜਾਉਣਾ। ਬਾਬਾ ਅਵਤਾਰ ਸਿੰਘ ਸਾਹਿਬ ਜੀ ਰਾਗਾਂ ਦੇ ਧਣੀ ਨੇ, ਰਾਗਾਂ ਦੇ ਧਣੀ ਨੇ, ਤਾਲਾਂ ਦੇ ਧਣੀ ਨੇ ਔਰ ਹਰ ਮਾਤਰ ਬਾਰੇ ਜਾਣਕਾਰੀ ਰੱਖਦੇ ਨੇ। ਦਾਦਰੇ ਦੀਆਂ ਕਿੰਨੀਆਂ ਮਾਤਰਾ ਨੇ, ਇੱਕ ਤਾਲੇ ਦੀ ਕਿੰਨੀਆਂ ਨੇ, ਝੱਪ ਤਾਲ ਦੇ ਕਿੰਨੀਆਂ ਨੇ, ਕਹਿਰਵੇ ਦੀ ਕਿੰਨੀਆਂ ਮਾਤਰਾ ਨੇ, ਦੀਪ ਚਿੰਦੀ ਦੀਆਂ ਕਿੰਨੀਆਂ ਮਾਤਰਾ ਨੇ, ਇਕੱਤੀ ਰਾਗਾਂ ਦੀ ਜਾਣਕਾਰੀ ਹੈ ਬਾਬਾ ਜੀ ਨੂੰ। ਤੇ ਮੈਂ ਖੁਦ ਬਾਬਾ ਜੀ ਦੇ ਕੋਲੋਂ ਕਈ ਰਾਗਾਂ ਦੀ ਸਿੱਖਿਆ ਲਈ ਆ। ਜਦੋਂ ਸੇਵਾ ਬਹੁਤ ਵੱਡੀ ਮਿਲ ਜਾਂਦੀ ਹੈ ਨਾ, ਉਸ ਵਕਤ ਗਲੇ ਦੀ ਥਕਾਵਟ ਵੀ, ਸਰੀਰ ਦੀ ਥਕਾਵਟ ਵੀ ਬਹੁਤ ਹੁੰਦੀ, ਪਰ ਮਹਾਂਪੁਰਸ਼ਾਂ ਨੂੰ ਥਕਾਵਟ ਝੁਕਾ ਨਹੀਂ ਸਕੀ, ਗਲੇ ਦਾ ਅਸਰ ਜ਼ਰੂਰ ਪੈ ਜਾਂਦਾ। ਪਰ ਮਹਾਂਪੁਰਸ਼ਾਂ ਦਾ ਫਿਰ ਵੀ ਗ੍ਰਾਮ ਬੜਾ ਵਧੀਆ, ਸੋਹਣਾ ਗਾਉਂਦੇ ਨੇ, ਬੰਦਸ਼ਾਂ ਬਾਰੇ ਬਹੁਤ ਨੌਲੇਜ ਹੈ। ਘਟੀਆ ਇਨਸਾਨੋ, ਤੁਹਾਨੂੰ ਤੇ ਸਾ ਬਾਰੇ ਵੀ ਨਹੀਂ ਪਤਾ ਹੋਣਾ ਜੋ ਬਾਬਾ ਅਵਤਾਰ ਸਿੰਘ ਸਾਹਿਬ ਜੀ ਨੂੰ ਪਤਾ। ਜੇ ਗੱਤਕੇ ਬਾਰੇ ਗੱਲ ਕਰੀਏ, ਉਹਨਾਂ ਵਰਗਾ ਕੋਈ ਖੇਡ ਨਹੀਂ ਸਕਦਾ। ਗੱਤਕੇ ਦੇ ਧਣੀ, ਗੱਫੇ ਪਾਣੇ ਦੀ ਧਣੀ, ਹਰ ਚੀਜ਼ ਨੂੰ ਲੰਗਰਾਂ ਵਿੱਚ ਤਿਆਰ ਕਰ ਸਕਦੇ ਨੇ। ਸੇਵਾ ਵਿੱਚ ਪਰਪੱਕ, ਗੁਰਬਾਣੀ 'ਚ ਪਰਪੱਕ, ਆਦਿ ਦੇ ਦਸਮ ਦੇ ਸਰਬਲੋਹ ਤਿੰਨਾਂ ਗ੍ਰੰਥਾਂ ਦੇ ਵਿਦਵਾਨ ਮਹਾਂਪੁਰਸ਼ ਨੇ, ਕਥਾ ਦੇ ਵਿਦਵਾਨ ਪੁਰਸ਼ ਨੇ ਮਹਾਂਪੁਰਸ਼। ਔਰ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੁਆਰਾ ਜੋ ਸਤਪੁਰਸ਼ਾਂ ਦੇ ਬਚਨ ਅਟਲ ਨੇ, ਬਾਬਾ ਸੋਹਣ ਸਿੰਘ ਸਾਹਿਬ ਜੀ ਦੇ ਬਚਨ ਅਟਲ ਨੇ, ਉਹਨਾਂ ਦਾ ਰੂਪ ਵੀ ਨੇ। ਦਿਲ ਤੇ ਬੜਾ ਕਰਦਾ ਮਹਾਂਪੁਰਸ਼ਾਂ ਦੇ ਹੋਰ ਬਚਨ ਦਰਸਾਵਾਂ, ਪਰ ਜਿਹੜੇ ਘਟੀਆ ਇਨਸਾਨ ਆ ਨਾ, ਜਿਨ੍ਹਾਂ ਦਾ ਕੰਮ ਹੈ ਗੰਦ ਚੁਣਨਾ, ਗੰਦ ਨੂੰ ਖਾਣਾ, ਉਹ ਗੰਦ ਖਿਲਾਰਦੇ ਨੇ, ਉਹ ਗੰਦੇ ਲੋਕ ਨੇ।
ਜਿਹੜੇ ਹੰਸ ਨੇ ਉਹ ਮੋਤੀ ਚੁੱਕਦੇ ਨੇ। ਮਹਾਂਪੁਰਸ਼ਾਂ ਨੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦੇ ਕੀਰਤਨ ਦੀ ਕਦੀ ਵੀ ਡਿਊਟੀ ਨਹੀਂ ਛੱਡੀ। ਤੇ ਜਿਹੜਾ ਆਸਾ ਜੀ ਦੀ ਵਾਰ ਦਾ ਕੀਰਤਨ ਕਰਦਾ ਹੈ, ਜਿਹੜਾ ਆਸਾ ਦੀ ਵਾਰ ਦਾ ਕੀਰਤਨ ਸੁਣਦਾ ਹੈ, ਉਹ ਤੇ ਗੁਰੂ ਰਾਮਦਾਸ ਦੀਆਂ ਬਹੁਤ ਵੱਡੀਆਂ ਬਖਸ਼ਿਸ਼ਾਂ ਲੈ ਕੇ ਜਾਂਦਾ। ਔਰ ਮੈਂ ਗੱਲ ਕਹਿਣਾ, ਮੇਰੇ ਚਿੱਤ ਤੇ ਬੜਾ ਕਰਦਾ ਸੀ ਉਹਨਾਂ ਲੋਕਾਂ ਨੂੰ ਸ਼ਰੇਆਮ ਕਵਾਂ ਕੁਛ, ਪਰ ਮੇਰੀ ਜ਼ੁਬਾਨ ਕਹਿੰਦੀ ਕਿ ਨਹੀਂ, ਇਹੋ ਜਿਹਾ ਕੰਮ ਨਹੀਂ ਕਰਨਾ ਜੋ ਸੰਸਾਰ ਸਾਨੂੰ ਵੀ ਮਾੜਾ ਆਖੇ। ਉਹ ਲੱਖਾਂ ਦੇ ਲਾਹਨਤੀ ਲੋਕੋ, ਤੁਹਾਨੂੰ ਸ਼ਰਮ ਚਾਹੀਦੀ ਹੈ। ਵੇਖੋ ਜੀ ਬਾਬਾ ਗੁੱਸੇ 'ਚ ਆ ਗਿਆ, ਵੇਖੋ ਜੀ ਬਾਬਾ ਬਾਬਾ ਜੀ ਗੁੱਸੇ 'ਚ ਨਹੀਂ ਆਉਂਦੇ, ਬਾਬਾ ਜੀ ਕੀਰਤਨ ਦੇ ਨਾਲ ਨਾਲ ਸਿਖਾਉਂਦੇ ਨੇ। ਮੈਨੂੰ ਅੱਜ ਵੀ ਚੇਤੇ ਹੈ, ਛਾਉਣੀ ਸਾਹਿਬ ਦਾ ਜੋੜ ਮੇਲਾ ਸੀ ਤੇ ਭਾਈ ਸਤਨਾਮ ਸਿੰਘ ਮਲਵਈ ਕਹਿੰਦੇ ਸਨ, ਉਹ ਸਾਪਾ ਰੱਖ ਕੇ ਕੀਰਤਨ ਕਰ ਰਿਹਾ ਆਸਾ ਦੀ ਵਾਰ ਦਾ। ਤੇ ਬਾਬਾ ਜੀ ਮੈਨੂੰ ਕਹਿਣ ਲੱਗੇ, ਜਾ ਜਾ ਕੇ ਉਹਨੂੰ ਆਸਾ ਦੀ ਵਾਰ ਦਾ ਕੀਰਤਨ ਸਿਖਾ। ਮੈਂ ਹੈਰਾਨ ਪਰੇਸ਼ਾਨ ਵੀ ਇਹ ਇੱਕ ਮਿੰਟ 'ਚ ਕੋਈ ਟੀਕਾ ਜਿਹੜਾ ਲੱਗ ਕੇ ਉਹਨੂੰ ਆਰਾਮ ਆ ਜਾਏਗਾ। ਪਰ ਫਿਰ ਦਿਮਾਗ 'ਚ ਆਇਆ, ਨਹੀਂ, ਮਹਾਂਪੁਰਸ਼ ਜੋ ਕਹਿੰਦੇ ਜਾ ਕੇ ਕਰ। ਮੈਂ ਗਿਆ, ਉਹਨੂੰ ਸਾਰੇ ਕੰਮਾਂ ਬਾਰੇ ਅਭਿਆਸ ਦਿੱਤਾ ਹੋਇਆ ਸੀ, ਪਰ ਮੈਂ ਆਸਾ ਦਾ ਉਹਨੂੰ ਜਦੋਂ ਮੁਖੜਾ ਦਿਖਾਇਆ ਨਾ, ਆਸਾ ਦੀ ਵਾਰ ਦੇ ਜੋ ਸੁਰ ਦਿਖਾਏ ਵੀ ਆਹ ਆਸਾ ਦੀ ਵਾਰ ਦੇ ਸੁਰ ਨੇ, ਅਸੀਂ ਸੇਵਾ 'ਚ ਲੱਗੇ ਹਾਂ, ਆਸਾ ਦੇ ਵਿੱਚ ਤੂੰ ਆਸਾ ਦੀ ਵਾਰ ਕਰ। ਉਸੇ ਟਾਈਮ ਤੇ ਉਸ ਬੰਦੇ ਨੇ ਜਿਹੜਾ ਆਪਣੇ ਬ੍ਰੇਨ ਦੇ ਵਿੱਚ ਬਿਠਾ ਲਿਆ, ਜ਼ਿਹਨ ਦੇ ਵਿੱਚ ਬਿਠਾ ਲਿਆ, ਉਸੇ ਰਾਗ ਦੇ ਵਿੱਚ। ਬਾਅਦ ਚ ਭਾਈ ਬਲਵੀਰ ਸਿੰਘ ਸਾਹਿਬ ਦੇ ਸ਼ਾਗਿਰਦ ਪਿਆ। ਬਾਬਾ ਅਵਤਾਰ ਸਿੰਘ ਸਾਹਿਬ ਜੀ ਭਾਈ ਬਲਵੀਰ ਸਿੰਘ ਦੇ ਸ਼ਾਗਿਰਦ ਸਨ। ਭਾਵੇਂ ਬਹੁਤ ਵੱਡੇ ਮਾਲਕ ਨੇ, ਪਰ ਜਿਹੜੀ ਰਾਗਾਂ ਦੀ ਨੌਲੇਜ ਲਈ, ਸਿੱਖਿਆ ਲਈ ਬਾਬਾ ਅਵਤਾਰ ਸਿੰਘ ਨੇ ਭਾਈ ਬਲਵੀਰ ਸਿੰਘ ਜੀ, ਬਾਬਾ ਪ੍ਰੇਮ ਸਿੰਘ ਜੀ ਜਿਹੜੇ ਮਿਸ਼ਰੀ ਬਾਜ਼ਾਰ ਵਾਲੇ ਸਨ, ਉਹਨਾਂ ਪਾਸੋਂ। ਬਾਬਾ ਮਿਸ਼ਰੀ ਬਾਜ਼ਾਰ ਵਾਲੇ ਜਿਹੜੇ ਸੀ, ਉਹਨਾਂ ਦਾ ਤੇ ਕੋਈ ਠੇਕਾ ਨਹੀਂ, ਉਹਨਾਂ ਨਾਲ ਕੋਈ ਠੇਕਾ ਨਹੀਂ ਸੀ ਰੱਖ ਸਕਦਾ। ਬਾਬਾ ਅਵਤਾਰ ਸਿੰਘ ਜੀ ਬਿਖੜਾ ਉਹਨਾਂ ਨੇ ਗਾਉਣਾ ਪ੍ਰੇਮ ਸਿੰਘ ਜੀ ਨੇ ਤੇ ਬਾਬਾ ਅਵਤਾਰ ਸਿੰਘ ਜੀ ਨੇ ਵਜਾਉਣਾ। ਬਾਬਾ ਅਵਤਾਰ ਸਿੰਘ ਜੀ ਉਹਨੂੰ ਕਵਰ ਕਰਦੇ ਸਨ ਬਾਬਾ ਪ੍ਰੇਮ ਸਿੰਘ ਛੋਟੇ ਜਿਹੇ ਕੱਦ 'ਚ। ਮੈਂ ਉਹਨਾਂ ਕੋਲ ਤਬਲੇ ਦੀ ਸਿੱਖਿਆ ਲਈ ਸੀ ਬਾਬਾ ਪ੍ਰੇਮ ਸਿੰਘ ਜੀ ਕੋਲੋਂ। ਪਿਆਰਿਓ, ਇਸ ਕਰਕੇ ਸਾਨੂੰ ਸ਼ਰਮ ਚਾਹੀਦੀ ਹੈ ਜਿਹੜੇ ਲੋਕ ਘਟੀਆ ਨੇ, ਜਿਹੜੇ ਮਹਾਂਪੁਰਸ਼ਾਂ ਦੇ ਉੱਤੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਵੇਖੋ ਜੀ ਬਾਬੇ ਨੂੰ ਗੁੱਸਾ ਆ ਗਿਆ। ਮਹਾਂਪੁਰਸ਼ਾਂ ਨੂੰ ਗੁੱਸਾ ਨਹੀਂ ਆਉਂਦਾ, ਉਹ ਤੇ ਕਰਮਾਂ ਵਾਲਾ ਬੱਚਾ ਜਿਹਨੂੰ ਤਬਲੇ ਦੀ ਸਿੱਖਿਆ ਦੇਣ ਦੇ ਨਾਲ ਨਾਲ ਠੇਕਾ ਦੱਸ ਰਹੇ ਨੇ, ਉਹ ਕਰਮਾਂ ਵਾਲਾ ਜਿਹੜਾ ਸਾਈਡ ਤੇ ਬੈਠਾ ਹੈ। ਫਿਰ ਵੇਖੋ ਮਹਾਂਪੁਰਸ਼ਾਂ ਨੇ ਸਾਨੂੰ ਸ਼ਰੇਆਮ ਦਿਖਾਇਆ ਕਿ ਗੁਰਬਾਣੀ ਦੀ ਸਿੱਖਿਆ ਇਸੇ ਤਰ੍ਹਾਂ ਲਈ ਜਾਂਦੀ ਹੈ। ਤੁਹਾਡੇ ਵਰਗੇ ਹੁੰਦੇ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਵੀ ਲੈ ਕਾਲੇ ਖਾਂ ਦੇ ਨਾਲ ਯੁੱਧ ਕਰ ਰਹੇ ਸੀ ਬਾਬਾ ਤੇਗਮਲ ਜੀ, ਤੇ ਲੈ ਗੁਰੂ ਹਰਗੋਬਿੰਦ ਸਾਹਿਬ ਨੂੰ ਗੁੱਸਾ ਆ ਗਿਆ, ਉਹਨਾਂ ਜਾ ਕੇ ਵਾਰ ਸਿਖਾ ਤੇ। ਨਹੀਂ, ਤੇਗਮਲ ਦੇ ਨਾਲ ਮਹਾਰਾਜ ਜੀ ਸੱਚੇ ਪਾਤਸ਼ਾਹ ਵੇਖਦੇ ਨੇ ਵੀ ਮੇਰਾ ਪੁੱਤਰ ਕਿਵੇਂ ਬਹਾਦਰ ਲੜ ਰਿਹਾ, ਕਾਲੇ ਖਾਂ ਨੂੰ ਕਿਵੇਂ ਵਾਰ ਦੇ ਨਾਲ ਟੱਕਰ ਦੇ ਰਿਹਾ। ਤੇ ਜਦੋਂ ਕਾਲੇ ਖਾਂ ਨੂੰ ਖਤਮ ਕੀਤਾ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਲੜਦੇ ਜੰਗ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਵਾਰ ਦਿੱਤੇ ਸਨ ਵੀ ਆਹ ਵਾਰ ਦੇ ਨਾਲ ਖਤਮ ਕਰ। ਉਸੇ ਵਾਰ ਦੇ ਨਾਲ ਫਿਰ ਕਾਲੇ ਖਾਂ ਨੂੰ ਘੋੜੇ ਤੋਂ ਟਪਕਾ ਕੇ ਥੱਲੇ ਮਾਰਿਆ, ਉੱਥੇ ਉਹਨੂੰ ਖਤਮ ਕੀਤਾ। ਤੁਹਾਡੇ ਵਰਗੇ ਇਨਸਾਨ ਹੁੰਦੇ ਕਹਿੰਦੇ ਲੈ ਗੁੱਸੇ 'ਚ ਆ ਗਿਆ ਸੀ ਗੁਰੂ ਹਰਗੋਬਿੰਦ ਸਾਹਿਬ। ਉਸ ਸਮੇਂ ਮਹਾਰਾਜ ਨੇ ਵਰਦੇ ਜੰਗ ਤੇ ਚੱਲਦੇ ਜੰਗ ਵਿੱਚ ਤੇਗ ਮਲ ਤੋਂ ਤੇਗ ਬਹਾਦਰ ਦਾ ਖਿਤਾਬ ਦਿੱਤਾ ਸੀ, ਨਾਮ ਰੱਖਿਆ ਸੀ ਤੇਗ ਬਹਾਦਰ ਸਿਮਰਿਆ ਘਰ ਨਾਉਣ ਦੇ ਆਵੈ ਤਾਏ ਸਭ ਥਾਈਂ ਹੋਈ ਸਹਾਇ। ਇਸ ਕਰਕੇ ਕੁਝ ਸ਼ਰਮ ਕਰੋ, ਨਿੰਦਕੋ, ਟਿਚਲੋ, ਦੁਸ਼ਟੋ, ਮਹਾਂਪੁਰਸ਼ਾਂ ਦੇ ਕੋਲ ਗੁਣ ਲਵੋ। ਇਹ ਔਗਣ ਨਹੀਂ ਆ ਉਹਨਾਂ ਦੇ ਵਿੱਚ, ਉਹ ਗੁਣ ਦਿੰਦੇ ਨੇ, ਗੁਣਾਂ ਦੇ ਭੰਡਾਰ ਨੇ ਉਹਨਾਂ ਦੇ ਕੋਲ। ਹਰ ਸ਼ਬਦ ਦੀ ਵਿਚਾਰ ਹੈ, ਹਰ ਰਾਗ ਦਾ ਮੁਖੜਾ, ਹਰ ਰਾਗ ਦੀ ਪਹਿਚਾਨ ਹੈ। ਰਾਗਾਂ ਨੂੰ ਪਿਆਰ ਕਰਨ ਵਾਲੇ ਨੇ, ਜਿੱਥੇ ਰਾਗਾਂ ਦੇ ਨਾਲ ਮੈਂ ਗੱਲ ਕਹਿਣਾ, ਮੇਰੇ ਚਿੱਤ ਤੇ ਬੜਾ ਕਰਦਾ ਸੀ ਉਹਨਾਂ ਲੋਕਾਂ ਨੂੰ ਸ਼ਰੇਆਮ ਕਵਾਂ ਕੁਛ, ਪਰ ਮੇਰੀ ਜ਼ੁਬਾਨ ਕਹਿੰਦੀ ਕਿ ਨਹੀਂ, ਇਹੋ ਜਿਹਾ ਕੰਮ ਨਹੀਂ ਕਰਨਾ ਜੋ ਸੰਸਾਰ ਸਾਨੂੰ ਵੀ ਮਾੜਾ ਆਖੇ। ਉਹ ਲੱਖਾਂ ਦੇ ਲਾਹਨਤੀ ਲੋਕੋ, ਤੁਹਾਨੂੰ ਸ਼ਰਮ ਚਾਹੀਦੀ ਹੈ। ਵੇਖੋ ਜੀ ਬਾਬਾ ਗੁੱਸੇ 'ਚ ਆ ਗਿਆ, ਵੇਖੋ ਜੀ ਬਾਬਾ। ਬਾਬਾ ਜੀ ਗੁੱਸੇ 'ਚ ਨਹੀਂ ਆਉਂਦੇ, ਬਾਬਾ ਜੀ ਕੀਰਤਨ ਦੇ ਨਾਲ ਨਾਲ ਸਿਖਾਉਂਦੇ ਨੇ। ਮੈਨੂੰ ਅੱਜ ਵੀ ਚੇਤੇ ਹੈ, ਛਾਉਣੀ ਸਾਹਿਬ ਦਾ ਜੋੜ ਮੇਲਾ ਸੀ ਤੇ ਭਾਈ ਸਤਨਾਮ ਸਿੰਘ ਮਲਵਈ ਕਹਿੰਦੇ ਸਨ, ਉਹ ਸਾਪਾ ਰੱਖ ਕੇ ਕੀਰਤਨ ਕਰ ਰਿਹਾ ਆਸਾ ਦੀ ਵਾਰ ਦਾ, ਤੇ ਬਾਬਾ ਜੀ ਮੈਨੂੰ ਕਹਿਣ ਲੱਗੇ, ਜਾ ਜਾ ਕੇ ਉਹਨੂੰ ਆਸਾ ਦੀ ਵਾਰ ਦਾ ਕੀਰਤਨ ਸਿਖਾ। ਮੈਂ ਹੈਰਾਨ ਪਰੇਸ਼ਾਨ ਵੀ ਇਹ ਇੱਕ ਮਿੰਟ 'ਚ ਕੋਈ ਟੀਕਾ ਜਿਹੜਾ ਲੱਗ ਕੇ ਉਹਨੂੰ ਆਰਾਮ ਆ ਜਾਏਗਾ। ਪਰ ਫਿਰ ਦਿਮਾਗ 'ਚ ਆਇਆ, ਨਹੀਂ, ਮਹਾਂਪੁਰਸ਼ ਜੋ ਕਹਿੰਦੇ ਜਾ ਕੇ ਕਰ। ਮੈਂ ਗਿਆ, ਉਹਨੂੰ ਸਾਰੇ ਕੰਮਾਂ ਬਾਰੇ ਅਭਿਆਸ ਦਿੱਤਾ ਹੋਇਆ ਸੀ, ਪਰ ਮੈਂ ਆਸਾ ਦਾ ਉਹਨੂੰ ਜਦੋਂ ਮੁਖੜਾ ਦਿਖਾਇਆ ਨਾ, ਆਸਾ ਦੀ ਵਾਰ ਦੇ ਜੋ ਸੁਰ ਦਿਖਾਏ ਵੀ ਆਹ ਆਸਾ ਦੀ ਵਾਰ ਦੇ ਸੁਰ ਨੇ, ਅਸੀਂ ਸੇਵਾ 'ਚ ਲੱਗੇ ਹਾਂ, ਆਸਾ ਦੇ ਵਿੱਚ ਤੂੰ ਆਸਾ ਦੀ ਵਾਰ ਕਰ। ਉਸੇ ਟਾਈਮ ਤੇ ਉਸ ਬੰਦੇ ਨੇ ਜਿਹੜਾ ਆਪਣੇ ਬ੍ਰੇਨ ਦੇ ਵਿੱਚ ਬਿਠਾ ਲਿਆ, ਜ਼ਿਹਨ ਦੇ ਵਿੱਚ ਬਿਠਾ ਲਿਆ ਉਸੇ ਰਾਗ ਦੇ ਵਿੱਚ। ਬਾਅਦ ਚ ਭਾਈ ਬਲਵੀਰ ਸਿੰਘ ਸਾਹਿਬ ਦੇ ਸ਼ਾਗਿਰਦ ਪਿਆ। ਬਾਬਾ ਅਵਤਾਰ ਸਿੰਘ ਸਾਹਿਬ ਜੀ ਭਾਈ ਬਲਵੀਰ ਸਿੰਘ ਦੇ ਸ਼ਾਗਿਰਦ ਸਨ। ਭਾਵੇਂ ਬਹੁਤ ਵੱਡੇ ਮਾਲਕ ਨੇ, ਪਰ ਜਿਹੜੀ ਰਾਗਾਂ ਦੀ ਨੌਲੇਜ ਲਈ, ਸਿੱਖਿਆ ਲਈ ਬਾਬਾ ਅਵਤਾਰ ਸਿੰਘ ਨੇ ਭਾਈ ਬਲਵੀਰ ਸਿੰਘ ਜੀ, ਬਾਬਾ ਪ੍ਰੇਮ ਸਿੰਘ ਜੀ ਜਿਹੜੇ ਮਿਸ਼ਰੀ ਬਾਜ਼ਾਰ ਵਾਲੇ ਸਨ, ਉਹਨਾਂ ਪਾਸੋਂ। ਬਾਬਾ ਮਿਸ਼ਰੀ ਬਾਜ਼ਾਰ ਵਾਲੇ ਜਿਹੜੇ ਸੀ, ਉਹਨਾਂ ਦਾ ਤੇ ਕੋਈ ਠੇਕਾ ਨਹੀਂ, ਉਹਨਾਂ ਨਾਲ ਕੋਈ ਠੇਕਾ ਨਹੀਂ ਸੀ ਰੱਖ ਸਕਦਾ। ਬਾਬਾ ਅਵਤਾਰ ਸਿੰਘ ਜੀ ਬਿਖੜਾ ਉਹਨਾਂ ਨੇ ਗਾਉਣਾ ਪ੍ਰੇਮ ਸਿੰਘ ਜੀ ਨੇ ਤੇ ਬਾਬਾ ਅਵਤਾਰ ਸਿੰਘ ਜੀ ਨੇ ਵਜਾਉਣਾ। ਬਾਬਾ ਅਵਤਾਰ ਸਿੰਘ ਜੀ ਉਹਨੂੰ ਕਵਰ ਕਰਦੇ ਸਨ ਬਾਬਾ ਪ੍ਰੇਮ ਸਿੰਘ ਛੋਟੇ ਜਿਹੇ ਕੱਦ 'ਚ। ਮੈਂ ਉਹਨਾਂ ਕੋਲ ਤਬਲੇ ਦੀ ਸਿੱਖਿਆ ਲਈ ਸੀ ਬਾਬਾ ਪ੍ਰੇਮ ਸਿੰਘ ਜੀ ਕੋਲੋਂ। ਪਿਆਰਿਓ, ਇਸ ਕਰਕੇ ਸਾਨੂੰ ਸ਼ਰਮ ਚਾਹੀਦੀ ਹੈ ਜਿਹੜੇ ਲੋਕ ਘਟੀਆ ਨੇ, ਜਿਹੜੇ ਮਹਾਂਪੁਰਸ਼ਾਂ ਦੇ ਉੱਤੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਵੇਖੋ ਜੀ ਬਾਬੇ ਨੂੰ ਗੁੱਸਾ ਆ ਗਿਆ। ਮਹਾਂਪੁਰਸ਼ਾਂ ਨੂੰ ਗੁੱਸਾ ਨਹੀਂ ਆਉਂਦਾ, ਉਹ ਤੇ ਕਰਮਾਂ ਵਾਲਾ ਬੱਚਾ ਜਿਹਨੂੰ ਤਬਲੇ ਦੀ ਸਿੱਖਿਆ ਦੇਣ ਦੇ ਨਾਲ ਨਾਲ ਠੇਕਾ ਦੱਸ ਰਹੇ ਨੇ, ਉਹ ਕਰਮਾਂ ਵਾਲਾ ਜਿਹੜਾ ਸਾਈਡ ਤੇ ਬੈਠਾ ਹੈ। ਫਿਰ ਵੇਖੋ ਮਹਾਂਪੁਰਸ਼ਾਂ ਨੇ ਸਾਨੂੰ ਸ਼ਰੇਆਮ ਦਿਖਾਇਆ ਕਿ ਗੁਰਬਾਣੀ ਦੀ ਸਿੱਖਿਆ ਇਸੇ ਤਰ੍ਹਾਂ ਲਈ ਜਾਂਦੀ ਹੈ। ਤੁਹਾਡੇ ਵਰਗੇ ਹੁੰਦੇ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਵੀ ਲੈ ਕਾਲੇ ਖਾਂ ਦੇ ਨਾਲ ਯੁੱਧ ਕਰ ਰਹੇ ਸੀ ਬਾਬਾ ਤੇਗਮਲ ਜੀ, ਤੇ ਲੈ ਗੁਰੂ ਹਰਗੋਬਿੰਦ ਸਾਹਿਬ ਨੂੰ ਗੁੱਸਾ ਆ ਗਿਆ, ਉਹਨਾਂ ਜਾ ਕੇ ਵਾਰ ਸਿਖਾ ਤੇ। ਨਹੀਂ, ਤੇਗਮਲ ਦੇ ਨਾਲ ਮਹਾਰਾਜ ਜੀ ਸੱਚੇ ਪਾਤਸ਼ਾਹ ਵੇਖਦੇ ਨੇ ਵੀ ਮੇਰਾ ਪੁੱਤਰ ਕਿਵੇਂ ਬਹਾਦਰ ਲੜ ਰਿਹਾ, ਕਾਲੇ ਖਾਂ ਨੂੰ ਕਿਵੇਂ ਵਾਰ ਦੇ ਨਾਲ ਟੱਕਰ ਦੇ ਰਿਹਾ। ਤੇ ਜਦੋਂ ਕਾਲੇ ਖਾਂ ਨੂੰ ਖਤਮ ਕੀਤਾ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਲੜਦੇ ਜੰਗ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਵਾਰ ਦਿੱਤੇ ਸਨ ਵੀ ਆਹ ਵਾਰ ਦੇ ਨਾਲ ਖਤਮ ਕਰ। ਉਸੇ ਵਾਰ ਦੇ ਨਾਲ ਫਿਰ ਕਾਲੇ ਖਾਂ ਨੂੰ ਘੋੜੇ ਤੋਂ ਟਪਕਾ ਕੇ ਥੱਲੇ ਮਾਰਿਆ, ਉੱਥੇ ਉਹਨੂੰ ਖਤਮ ਕੀਤਾ। ਤੁਹਾਡੇ ਵਰਗੇ ਇਨਸਾਨ ਹੁੰਦੇ ਕਹਿੰਦੇ ਲੈ ਗੁੱਸੇ 'ਚ ਆ ਗਿਆ ਸੀ ਗੁਰੂ ਹਰਗੋਬਿੰਦ ਸਾਹਿਬ। ਉਸ ਸਮੇਂ ਮਹਾਰਾਜ ਨੇ ਵਰਦੇ ਜੰਗ ਤੇ ਚੱਲਦੇ ਜੰਗ ਵਿੱਚ ਤੇਗ ਮਲ ਤੋਂ ਤੇਗ ਬਹਾਦਰ ਦਾ ਖਿਤਾਬ ਦਿੱਤਾ ਸੀ, ਨਾਮ ਰੱਖਿਆ ਸੀ ਤੇਗ ਬਹਾਦਰ ਸਿਮਰਿਆ ਘਰ ਨਾਉਣ ਦੀ ਆਵੈ ਤਾਏ ਸਭ ਥਾਈਂ ਹੋਈ ਸਹਾਇ। ਇਸ ਕਰਕੇ ਕੁਝ ਸ਼ਰਮ ਕਰੋ, ਨਿੰਦਕੋ, ਟਿਚਲੋ, ਦੁਸ਼ਟੋ, ਮਹਾਂਪੁਰਸ਼ਾਂ ਦੇ ਕੋਲ ਗੁਣ ਲਵੋ। ਇਹ ਔਗਣ ਨਹੀਂ ਆ ਉਹਨਾਂ ਦੇ ਵਿੱਚ, ਉਹ ਗੁਣ ਦਿੰਦੇ ਨੇ, ਗੁਣਾਂ ਦੇ ਭੰਡਾਰ ਨੇ ਉਹਨਾਂ ਦੇ ਕੋਲ। ਹਰ ਸ਼ਬਦ ਦੀ ਵਿਚਾਰ ਹੈ, ਹਰ ਰਾਗ ਦਾ ਮੁਖੜਾ, ਹਰ ਰਾਗ ਦੀ ਪਹਿਚਾਨ ਹੈ। ਰਾਗਾਂ ਨੂੰ ਪਿਆਰ ਕਰਨ ਵਾਲੇ ਨੇ, ਜਿੱਥੇ ਰਾਗਾਂ ਦੇ ਨਾਲ।